ਇਹ ਜੀ ਮੈਡਮ ਗੁਰਸ਼ਰਨ ਕੌਰ ਨੇ ਜੀ, ਰਾਜਪੁਰੇ ਦੇ ਰਹਿਣ ਵਾਲੇ ਨੇ, ਰਿਟਾਇਰਡ ਟੀਚਰ ਨੇ। ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ, ਬੈਂਕ ਖਾਤੇ, ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ, ਤੇ ਇਸ ਕਰਕੇ C B I ਜਾਂ E D ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾਂ ਵੱਲੋਂ। ਜਦੋਂ ਉਹਨਾਂ ਨੂੰ WhatsApp ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ, ਅ, ਉਹਨਾਂ ਦੇ ਜਿਹੜੇ ਖਾਤੇ ਆ ਉਹ ਵਰਤੇ ਗਏ ਨੇ ਮਨੀ ਲਾਂਡਰਿੰਗ ਵਾਸਤੇ, ਤਾਂ ਉਹ ਇਸ ਕਰਕੇ ਉਹਨਾਂ ਨੂੰ Digital Arrest ਕੀਤਾ ਜਾ ਰਿਹਾ। ਤਾਂ ਉਸ Digital Arrest ਦੀ ਧਮਕੀ ਤੋਂ ਉਹ ਡਰ ਗਏ।
ਹਾਂਜੀ ਸਰ, ਕੀ ਪੂਰਾ ਮਾਮਲਾ ਕੀ ਹੈ ਜੋ ਸਾਹਮਣੇ ਆਇਆ?
ਇਹ ਜੀ ਮੈਡਮ ਗੁਰਸ਼ਰਨ ਕੌਰ ਨੇ ਜੀ, ਰਾਜਪੁਰੇ ਦੇ ਰਹਿਣ ਵਾਲੇ ਨੇ, ਰਿਟਾਇਰਡ ਟੀਚਰ ਨੇ। ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ, ਬੈਂਕ ਖਾਤੇ, ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ, ਤੇ ਇਸ ਕਰਕੇ C B I ਜਾਂ E D ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾਂ ਵੱਲੋਂ। ਤਾਂ ਇਹ ਜਾਣਕਾਰੀ ਮਿਲਣ ਤੇ ਉਹਨਾਂ ਦੇ ਬਿਆਨ ਤੇ ਐਫ ਆਈ ਆਰ ਨੰਬਰ ਪੱਚੀ ਥਾਣਾ ਸਾਈਬਰ crime ਦੇ ਵਿੱਚ ਦਰਜ ਕੀਤੀ ਗਈ।
ਸਰ, ਮੈਡਮ ਕਰਦੇ ਕੀ ਨੇ ਜੀ ਉਹ, ਉਹਨਾਂ ਦੀ ਏਜ ਵਗੈਰਾ?
ਉਹ ਤਕਰੀਬਨ ਪੈਂਹਠ ਸਾਲ ਉਹਨਾਂ ਦੀ ਉਮਰ ਹੈ ਤੇ ਸਕੂਲ ਦੇ ਵਿੱਚੋਂ ਬਤੌਰ ਟੀਚਰ ਵਜੋਂ ਰਿਟਾਇਰ ਹੋਏ।
ਸਰ, ਸਰਕਾਰੀ ਟੀਚਰ?
ਹਾਂਜੀ, ਸਰਕਾਰੀ ਟੀਚਰ।
ਸਰ, ਦੱਸਿਆ ਉਹਨਾਂ ਨੇ ਵੀ ਕਿਸ ਤਰ੍ਹਾਂ ਠੱਗੀ ਉਹਨਾਂ ਦੇ ਨਾਲ ਹੋਈ, ਵੀ ਕਿਸ ਤਰ੍ਹਾਂ ਉਹਨਾਂ ਨੂੰ ਕਾਲ ਆਉਂਦੀ ਹੈ?
ਜਦੋਂ ਉਹਨਾਂ ਨੂੰ WhatsApp ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ, ਅ, ਉਹਨਾਂ ਦੇ ਜਿਹੜੇ ਖਾਤੇ ਆ ਉਹ ਵਰਤੇ ਗਏ ਨੇ ਮਨੀ ਲਾਂਡਰਿੰਗ ਵਾਸਤੇ, ਤਾਂ ਉਹ ਇਸ ਕਰਕੇ ਉਹਨਾਂ ਨੂੰ Digital Arrest ਕੀਤਾ ਜਾ ਰਿਹਾ। ਤਾਂ ਉਸ Digital Arrest ਦੀ ਧਮਕੀ ਤੋਂ ਉਹ ਡਰ ਗਏ, ਤੇ ਉਸ ਕਰਕੇ ਉਹਨਾਂ ਨੇ ਜਿਹੜੇ ਫਿਰ ਆਪਦੇ ਖਾ- ਅ, ਪੈਸੇ ਆ ਉਹ ਠੱਗਾਂ ਦੇ ਖਾਤੇ ਦੇ ਵਿੱਚ ਪਾ ਦਿੱਤੇ, ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤਕਰੀਬਨ ਪਚੱਤਰ ਲੱਖ ਰੁਪਏ ਦਾ ਨੁਕਸਾਨ ਹੋਇਆ।
ਸਰ, ਕਿੰਨੇ ਕੁ ਅਕਾਊਂਟ ਦਿੱਤੇ ਗਏ ਠੱਗਾਂ ਵੱਲੋਂ ਪੈਸੇ ਪਵਾਉਣ ਦੇ?
ਉਹਨਾਂ ਵੱਲੋਂ ਤਕਰੀਬਨ ਪੰਜ ਤੋਂ ਛੇ ਅੱਡ ਅੱਡ ਖਾਤੇ ਦਿੱਤੇ ਗਏ ਸੀ ਪੈਸੇ ਪਾਉਣ ਵਾਸਤੇ।
ਹੁਣ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕੋਈ ਅਮਾਉਂਟ ਵਗੈਰਾ ਵੀ ਸੀਜ਼ ਕੀਤੀ ਗਈ ਆਪਣੇ ਵੱਲੋਂ?
ਇਹਦੇ ਜੀ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਇਹ ਪੈਸਾ ਜਿਹੜਾ ਠੱਗੀ ਦਾ ਪੈਸਾ ਹੁੰਦਾ, ਇਹਨੂੰ ਨਾਲ ਦੀ ਨਾਲ ਅਗਲੇ ਤੋਂ ਅਗਲੇ ਤੋਂ ਅਗਲੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ। ਸੋ ਇਸ ਕਰਕੇ ਉਹ ਸਾਰੇ ਖਾਤਿਆਂ ਦੀ ਜਿਹੜੀ ਘੋਖ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ, ਤੇ ਹੁਣ ਤੱਕ ਅਸੀਂ ਚਾਰ ਲੱਖ ਰੁਪਈਆ ਉਹਨਾਂ ਖਾਤਿਆਂ ਦੇ ਵਿੱਚ ਫ੍ਰੀਜ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਲੋਕਾਂ ਨੂੰ ਕੀ ਸਰ ਅਪੀਲ ਕਰੋਗੇ, ਜਿਸ ਤਰ੍ਹਾਂ ਲਗਾਤਾਰ ਆਪਣਾ ਸਾਈਬਰ crime ਲੋਕਾਂ ਨੂੰ ਅਵੇਅਰਨੈਸ ਕਰਦਾ, ਕੈਂਪ ਵੀ ਲਗਾਏ ਜਾਂਦੇ ਨੇ, ਲੇਕਿਨ ਫਿਰ ਵੀ ਇੱਕ ਟੀਚਰ ਦੇ ਨਾਲ ਇਸ ਤਰ੍ਹਾਂ ਦਾ ਫਰਾਡ ਹੁੰਦਾ ਹੈ?
ਤੁਹਾਡੇ ਮਾਧਿਅਮ ਰਾਹੀਂ ਜੀ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਕੋਈ ਵੀ ਕਿਸੇ ਤਰੀਕੇ ਦਾ ਇਨਵੈਸਟਮੈਂਟ ਸੰਬੰਧੀ ਜੇ ਤੁਹਾਨੂੰ ਫੇਸਬੁੱਕ ਤੇ, WhatsApp ਤੇ ਕੋਈ ਸੰਪਰਕ ਕਰਦਾ ਹੈ ਤੇ ਕੋਈ ਇਹੋ ਜਿਹਾ ਆਫਰ ਦਿੰਦਾ ਹੈ ਜਿਹੜਾ ਕਿ ਨਾਰਮਲ ਜ਼ਿੰਦਗੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਰਿਟਰਨ ਤੁਹਾਨੂੰ ਦੇ ਰਿਹਾ, ਤਾਂ ਉਹਦੇ ਤੇ ਭਰੋਸਾ ਨਾ ਕਰੋ। ਤੇ ਉਸ ਤੋਂ ਇਲਾਵਾ ਜੇ ਕੋਈ Digital Arrest ਦੀ ਗੱਲ ਕਰਦਾ, ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਭ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ Digital Arrest ਨਾਮ ਦਾ ਕੋਈ ਕਾਨੂੰਨ ਭਾਰਤ ਕਾਨੂੰਨ ਦੇ ਵਿੱਚ ਨਹੀਂ ਹੈ। ਇਸ ਤਰੀਕੇ ਦੀ ਕੋਈ ਅਰੈਸਟ ਨਹੀਂ ਹੁੰਦੀ ਹੈ। ਸੋ ਇਸ ਕਰਕੇ ਕੋਈ ਵੀ ਜੇ ਤੁਹਾਨੂੰ ਕੋਈ C B I, E D, Supreme Court, ਕਿਸੇ ਵੀ ਅਹ, ਵੱਡੇ ਅਦਾਰੇ ਦਾ ਨਾਮ ਲੈ ਕੇ ਜੇ ਤੁਹਾਨੂੰ ਸੰਪਰਕ ਕਰਕੇ ਡਰਾ ਕੇ Digital Arrest ਦਾ ਡਰਾਵਾ ਦੇ ਕੇ ਤੁਹਾਡੇ ਤੋਂ ਪੈਸੇ ਲੈਣ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਤੁਰੰਤ ਹੀ ਆਪਦੇ ਜਿਹੜੇ ਲੋਕਲ ਥਾਣਾ ਉਹਦੇ ਨਾਲ ਸੰਪਰਕ ਕਰੋ।